ਪੰਜਾਬ ਦੇ ਵਿੱਚ ਜਿਹੜਾ ਨਸ਼ਾ ਵਿਕ ਰਿਹਾ, ਚੌਵੀ ਘੰਟਿਆਂ 'ਚ ਜੇ ਕੋਈ ਥਾਣੇ ਥਾਣੇਦਾਰ ਦੀ ਮਨਸ਼ਾ ਹੋਵੇ ਨਾ, ਥਾਣੇਦਾਰ, ਸਵਾਲ ਹੀ ਪੈਦਾ ਨਹੀਂ ਨਸ਼ਾ ਵਿਕ ਜੇ, ਜੇ ਪੁਲਿਸ ਰਲੀ ਨਾ ਹੋ। ਇਹ ਸਾਰਾ ਨਸ਼ਾ ਜਿਹੜਾ ਬਕਾਇਦਾ ਤੌਰ ਪੁਲਿਸ ਤੇ ਜਿਹੜੇ ਸਿਆਸੀ ਲੋਕ ਨੇ ਉਹਨਾਂ ਦੀ ਮਦਦ ਤੋਂ ਬਿਨਾਂ, ਉਹਨਾਂ ਦੇ ਇਸ਼ਾਰੇ ਤੋਂ ਬਿਨਾਂ ਇਹ ਕੰਮ ਨਹੀਂ ਹੋ ਸਕਦਾ। ਜਦੋਂ ਭਗਵੰਤ ਮਾਨ ਕਹਿੰਦਾ ਸੀ ਮੈਂ ਨਸ਼ਾ ਮੁਕਤ ਕਰਨਾ, ਉਦੋਂ ਇਹਨੇ ਪਹਿਲੇ ਤਰਨਤਾਰਨ 'ਚ ਇਹ ਗੱਲ ਕਹੀ ਕਿ ਜੇ ਤਰਨਤਾਰਨ ਨੂੰ ਨਸ਼ਾ ਮੁਕਤ ਕਰਨਾ, ਪਹਿਲੇ Harmeet Singh Sandhu ਨੂੰ ਮੁਕਤ ਕਰਨਾ ਪੈਣਾ। ਇਹ ਸਾਰਿਆਂ ਨਾਲੋਂ ਵੱਡਾ ਨਸ਼ੇ ਦਾ ਸੁਦਾਗਰ ਹੈ। ਤੇ ਇਹਨਾਂ ਦੀ ਪਾਰਟੀ ਦੇ ਜਿਹੜੇ ਵਾਲੰਟੀਅਰ ਜਾਂ ਭਬੱਕੜ ਕੇ ਕੀ ਕਹਿੰਦੇ ਇਹਨਾਂ, ਉਹ ਮੈਨੂੰ ਦੱਸੋ, ਕੋਈ ਕੈਂਡੀਡੇਟ ਨਹੀਂ ਲੱਭਾ। ਸੋਹਲ ਸਾਹਿਬ ਦੀ ਮੌਤ ਤੋਂ ਬਾਅਦ Harmeet Singh Sandhu ਉਹੀ ਕੈਂਡੀਡੇਟ ਬਣਾ ਲਿਆ। Sandhu ਸਾਹਿਬ ਨੂੰ ਮੈਂ ਪੁੱਛਣਾ ਚਾਹੁੰਦਾ, Sandhu ਸਾਹਿਬ, ਹੁਣ ਤੁਸੀਂ ਰੋਜ਼ ਲੋਕਾਂ ਨੂੰ ਅਪੀਲ ਕਰਦੇ ਹੋ, ਧਿਆਨ ਕਰਿਓ ਉਹ ਕਦੇ ਤੱਕੜੀ ਵਾਲਾ ਬਟਨ ਨਾ ਨੱਪ ਲਿਓ, ਕਿਉਂਕਿ ਇੰਨੀ ਵਾਰ ਮੈਂ ਤੱਕੜੀ ਦੇ ਨਾਂ ਤੇ ਵੋਟਾਂ ਹੀ ਮੰਗਦਾ ਰਿਹਾ। ਉਹ ਤੇਰਾ ਕੀ ਪਤਾ ਛੇ ਮਹੀਨਿਆਂ ਬਾਅਦ ਤੂੰ ਹੋਰ ਕਿਹੜੀ ਪਾਰਟੀ ਤੁਰ ਜਾਣਾ। ਤੂੰ ਚੋਣ ਨਿਸ਼ਾਨ ਹੀ ਬਦਲਦਾ ਰਹਿੰਦਾ। ਕੀ ਗੱਲ, ਲੋਕ ਤੁਹਾਡੀ ਕੋਈ ਬੌਂਡਡ ਲੇਬਰ ਨੇ ਜੀ? ਸੋਹਲ ਸਾਹਿਬ ਐਮਐਲਏ ਬਣ ਕੇ ਸਾਨੂੰ ਕਿਸੇ ਨੂੰ ਇਹ ਹੀ ਨਹੀਂ ਪਤਾ ਕਿ ਐਮਐਲਏ ਦਾ ਮਤਲਬ ਕੀ ਹੁੰਦਾ। ਕਦੀ ਉਹ ਕਿਸੇ ਪਿੰਡ 'ਚ ਨਹੀਂ ਗਏ, ਕਦੀ ਉਹ ਸ਼ਹਿਰ 'ਚ ਨਹੀਂ ਗਏ, ਕੋਈ ਸਿੰਗਲ ਇੱਟ ਨਹੀਂ ਲੱਗੀ। ਵੇਖੋ, ਆ ਸਾਡੀਆਂ ਮਾਤਾਵਾਂ ਵੱਡੇ ਵੱਡੇ ਨੰਬਰ ਤੇ ਆ ਕੇ ਅੱਜ ਇੱਥੇ ਬੈਠੀਆਂ, ਮੈਂ ਤੁਹਾਡਾ ਮਸ਼ਕੂਰ ਹਾਂ। ਸਾਰਿਆਂ ਨਾਲੋਂ ਪਹਿਲੇ ਆਪਣੀਆਂ ਮਾਵਾਂ ਤੇ ਭੈਣਾਂ ਨੂੰ ਮੈਂ ਕਹਿਣਾ, ਚਾਰ ਸਾਲ ਦੇ ਵਿੱਚ ਅਠਤਾਲੀ ਮਹੀਨੇ ਬਣਦੇ ਨੇ, ਸਹੀ ਹੈ ਜੀ? ਤੁਹਾਨੂੰ ਇਹਨਾਂ ਨੇ ਹਜ਼ਾਰ ਰੁਪਏ ਦਾ ਵਾਅਦਾ ਕੀਤਾ ਸੀ ਕਿ ਅਸੀਂ ਹਜ਼ਾਰ ਰੁਪਈਆ ਮਹੀਨਾ ਜਿਨ੍ਹਾਂ ਦੀ ਵੋਟ ਹੈ, ਕਿਉਂਕਿ ਇੱਥੇ ਮੈਜੋਰਟੀ ਜਿਹੜੇ ਸਾਡੀਆਂ ਭੈਣਾਂ ਬੈਠੀਆਂ ਨੇ, ਚੰਦ ਬੱਚੀਆਂ ਤੋਂ ਇਲਾਵਾ ਸਾਰੀਆਂ ਵੋਟਰ ਹੈ ਨੇ, ਤੁਹਾਨੂੰ ਇਹ ਗੱਲ ਕਹੀ ਕਿ ਅਸੀਂ ਤੁਹਾਨੂੰ ਹਜ਼ਾਰ ਰੁਪਏ ਦਾ ਭੱਤਾ ਦਿਆ ਕਰਾਂਗੇ। ਤੇ ਇਹ ਵੀ ਗੱਲ ਕੇਜਰੀਵਾਲ ਸਾਹਿਬ ਨੇ ਕਹੀ ਸੀ ਕਿ ਮਾਰਚ ਦੇ ਮਹੀਨੇ ਵਿੱਚ ਇਲੈਕਸ਼ਨ ਹੋਣੀ ਹੈ, ਫਰ ਅਪ੍ਰੈਲ ਦੇ ਮਹੀਨੇ 'ਚ ਪਹਿਲੇ ਹਫ਼ਤੇ ਤੋਂ ਤੁਹਾਨੂੰ ਹਜ਼ਾਰ ਰੁਪਈਆ ਆਉਣਾ ਸ਼ੁਰੂ ਹੋ ਜਾਣਾ। ਮੇਰੀ ਇਹ ਭੈਣੋ, ਅਠਤਾਲੀ ਹਜ਼ਾਰ ਰੁਪਈਆ ਇੱਥੇ ਜਿੰਨੀਆਂ ਮੇਰੀਆਂ ਭੈਣਾਂ ਬੈਠੀਆਂ ਤੇ ਬੱਚੀਆਂ ਬੈਠੀਆਂ, ਅਠਤਾਲੀ ਹਜ਼ਾਰ ਰੁਪਈਆ ਬਕਾਇਆ ਤੁਹਾਡਾ ਭਗਵੰਤ ਵੱਲ ਤੇ ਝਾੜੂ ਵਾਲਿਆਂ ਵੱਲ। ਜੇ ਤੇ ਤੁਹਾਨੂੰ ਕੋਈ ਅਠਤਾਲੀ ਹਜ਼ਾਰ ਰੁਪਈਆ ਦਿੰਦਾ ਤਾਂ ਮੈਂ ਵੀ ਅਪੀਲ ਕਰੂੰਗਾ ਸਾਰੀਆਂ ਵੋਟਾਂ ਉਧਰ ਪਾ ਦਿਓ। ਤੇ ਜੇ ਦੇਣਾ ਲੈਣਾ ਹੀ ਕੁਝ ਨਹੀਂ ਤੇ ਮੈਨੂੰ ਦੱਸੋ ਆਪਣੇ ਕੋਲ ਵੋਟ ਕਿਹੜੀ ਗੱਲ ਦੀ ਮੰਗਦੇ? ਦੂਜੀ ਗੱਲ, ਇਹਨਾਂ ਤੁਹਾਨੂੰ ਵਾਅਦਾ ਕੀਤਾ ਸਹੀ, ਜੇ ਤੇ ਸਹੀ ਗੱਲ ਹੋਏ ਤਾਂ ਥੋੜਾ ਜਿਹਾ ਹੱਥ ਖੜਾ ਮੇਰੀਆਂ ਭੈਣਾਂ ਮਾਵਾਂ ਕਰਨ ਕਿ ਹਾਂ ਜਾਂ ਨਾ ਦੇ ਵਿੱਚ ਕੋਈ ਆਇਆ ਇੱਕ ਰੁਪਈਆ ਤੁਹਾਨੂੰ ਜੀ ਪਿਛਲੇ ਚਾਰਾਂ ਸਾਲਾਂ 'ਚ? ਆ ਜਿਹੜਾ ਹਜ਼ਾਰ ਰੁਪਈਏ ਦਾ ਕੋਈ ਆਇਆ ਤੇ ਨਹੀਂ ਨਾ ਪੈਸੇ। ਹੁਣ ਹੁਣ ਦੂਜੀ ਗੱਲ ਵੇਖਿਓ, ਦੂਸਰਾ ਗੱਲ ਦਾ ਵਾਅਦਾ ਸੀ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਨਾ। ਆ ਦੋ ਮਿੰਟ ਮੇਰੀ ਗੱਲ ਸੁਣੋ।
ਆ ਮੈਂ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ ਕਹਿਣਾ, ਅਜੇ ਤੱਕ ਕੇਜਰੀਵਾਲ ਸਾਹਿਬ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਅੱਜ ਵੀ ਕੇਜਰੀਵਾਲ ਨੇ ਇੱਥੇ ਆਣਾ, ਕਿ ਪਹਿਲੇ ਤੁਸੀਂ ਪੰਜਾਬ ਦੇ ਲੋਕਾਂ ਨੂੰ ਕਿਹਾ ਸੀ ਅਸੀਂ ਨਸ਼ਾ ਮੁਕਤ ਪੰਜਾਬ ਕਰਾਂਗੇ। ਅਜੇ ਤੱਕ ਤੇ ਚਾਰਾਂ ਸਾਲਾਂ ਕੋ ਭਗਵੰਤ ਮਾਨ ਹੀ ਨਸ਼ਾ ਮੁਕਤ ਨਹੀਂ ਹੋਇਆ ਤੁਹਾਡੇ। ਤੁਸੀਂ ਮੈਨੂੰ ਦੱਸੋ, ਮੁੱਖ ਮੰਤਰੀ ਆਪ, ਇਹਦਾ ਦੋ ਵਜੇ ਦੁਪਹਿਰ ਦਾ ਮੀਟਰ ਡਾਊਨ ਹੋ ਜਾਂਦਾ। ਮੈਨੂੰ ਅਫਸੋਸ ਹੋਇਆ ਡਿੰਪਾ ਜੀ, ਮੈਂ ਸਾਰੇ ਹਲਕੇ ਚੋਂ ਜਾਇਆ, ਹਰ ਮਾਂ ਨੇ, ਮੈਂ ਝਬਾਲ ਪਿਛਲੇ ਦਿਨ ਹੀ ਗਿਆ ਸੀ, ਇਕੱਠ 'ਚ ਹਰ ਬੀਬੀ ਨੇ ਤੇ ਮਾਂ ਨੇ ਇੱਕੋ ਗੱਲ ਕਹੀ, Bajwa ਸਾਹਿਬ ਸਾਨੂੰ ਕੁਝ ਨਹੀਂ ਜੇ ਚਾਹੀਦਾ, ਸਾਡੀ ਜਾਨ ਤੇ ਸਾਡੇ ਬੱਚਿਆਂ ਦੀ ਜਾਨ ਨਸ਼ੇ ਤੋਂ ਕਿਸੇ ਹਿਸਾਬ ਨਾਲ ਛਡਾਓ। ਇਹ ਸਹੀ ਹੈ ਕਿ ਨਹੀਂ ਜੀ? ਕੋਈ ਘਰ ਹੀ ਹੈ ਨਹੀਂ, ਸਾਰੇ ਪੰਜਾਬ ਦਾ ਹੀ ਹਾਲ ਹੈ, ਬਟ ਵਿਸ਼ੇਸ਼ ਤੌਰ ਤਰਨਤਾਰਨ ਅਸੈਂਬਲੀ ਹਲਕੇ ਦਾ। ਤੇ ਮੈਂ ਕੱਲ ਮੈਨੂੰ ਇੱਕ ਹਿੱਸੇ ਜਾਣਾ ਪਿਆ ਤਰਨਤਾਰਨ ਸ਼ਹਿਰ ਦੇ, ਕੁਰਬਲ ਕੁਰਬਲ ਕਰਦੇ ਬੱਚੇ, ਅਫਸੋਸ ਨਾਲ ਕਹਿਣਾ ਪੈਂਦਾ, ਗੱਡੀਆਂ ਪੁਲਿਸ ਦੀਆਂ ਦੋ ਮੇਰੇ ਅੱਗੇ ਹੁੰਦੀਆਂ, ਇੱਕ ਦੋ ਪਿੱਛੇ ਹੁੰਦੀਆਂ, ਚਾਰ ਨੌਜਵਾਨ ਬੱਚੇ ਸੜਕ ਤੇ ਬੈਠੇ ਨਸ਼ਾ ਲਾਈ ਜਾਂਦੇ, ਸੜਕ ਤੇ ਬੈਠੇ, ਕੋਈ ਉਹਨਾਂ ਨੂੰ ਡਰ ਖੌਫ ਹੀ ਹੈ ਨਹੀਂ ਕਿ ਕੋਈ ਪੁਲਿਸ ਸਾਇਰਨ ਮਾਰਦੀ ਆ ਰਹੀ। ਤੇ ਪਿੰਡ 'ਚ ਵੀ ਮੈਂ ਅਹਿਸਾਸ ਕਰ ਸਕਦਾ ਸੀ, ਨਜ਼ਰਾਂ ਤੋਂ ਅੱਖ 'ਚ ਅੱਖ ਪਾ ਕੇ ਪਤਾ ਲੱਗ ਜਾਂਦਾ ਕਿ ਇਹ ਤੇ ਸਾਡੀ ਕੌਮ ਜਾ ਕਿੱਧਰ ਨੂੰ ਰਹੀ ਹੈ ਜੀ। ਮੈਂ ਤੁਹਾਨੂੰ ਗੁਜ਼ਾਰਿਸ਼ ਕਰਨਾ ਚਾਹੁੰਦਾ, ਮੇਰੀ ਇਹ ਭੈਣੋ ਤੇ ਮਾਓ, ਹੱਥ ਜੋੜ ਕੇ ਮੇਰੀ ਝੋਲੀ ਅੱਡ ਕੇ, ਆ ਬੱਚਿਓ ਇੱਧਰ ਗੱਲ ਸੁਣੋ, ਇੱਧਰ ਆ ਲੜਕੀ ਨੂੰ ਕਹੋ ਥੋੜੀ ਜਿਹੀ, ਬੇਟਾ ਇੱਧਰ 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 ਗੱਲ ਸੁਣੋ ਬੇਟਾ, ਜਿਹੜੀ ਗੱਲ ਮੈਂ ਤੁਹਾਨੂੰ ਕਹਿਣ ਲੱਗਾ, ਜੇ ਤੁਸੀਂ ਸੰਜੀਦਗੀ ਨਾਲ ਚਾਹੁੰਦੇ ਹੋ ਕਿ ਨਸ਼ਾ ਹਟੇ ਤੇ ਕੋਈ ਤਗੜਾ ਲੀਡਰ ਲਿਆਉਣਾ ਪੈਣਾ, ਕੋਈ ਇਹੋ ਜਿਹੀ ਜਮਾਤ ਲੈ ਕੇ ਆਓ ਜਿਹੜੀ ਪੁਲਿਸ ਤੇ ਕੰਟਰੋਲ ਕਰ ਸਕੇ। ਪੰਜਾਬ ਦੇ ਵਿੱਚ ਜਿਹੜਾ ਨਸ਼ਾ ਵਿਕ ਰਿਹਾ, ਚੌਵੀ ਘੰਟਿਆਂ 'ਚ ਜੇ ਕੋਈ ਥਾਣੇ ਥਾਣੇਦਾਰ ਦੀ ਮਨਸ਼ਾ ਹੋਵੇ ਨਾ, ਥਾਣੇਦਾਰ ਦੀ, ਸਵਾਲ ਹੀ ਪੈਦਾ ਨਹੀਂ ਨਸ਼ਾ ਵਿਕ ਜੇ, ਜੇ ਪੁਲਿਸ ਰਲੀ ਨਾ ਹੋਵੇ। ਇਹ ਸਾਰਾ ਨਸ਼ਾ ਜਿਹੜਾ ਬਕਾਇਦਾ ਤੌਰ ਪੁਲਿਸ ਤੇ ਜਿਹੜੇ ਸਿਆਸੀ ਲੋਕ ਨੇ ਉਹਨਾਂ ਦੀ ਮਦਦ ਤੋਂ ਬਿਨਾਂ, ਉਹਨਾਂ ਦੇ ਇਸ਼ਾਰੇ ਤੋਂ ਬਿਨਾਂ ਇਹ ਕੰਮ ਨਹੀਂ ਹੋ ਸਕਦਾ। ਮੈਂ ਤੁਹਾਨੂੰ ਯਕੀਨ ਦਵਾਨਾ, ਬੜਿਆਂ ਨੇ ਅੱਗੇ ਵੀ ਯਕੀਨ ਦਵਾਇਆ ਤੁਹਾਨੂੰ, ਫੇਲ ਹੋਏ ਨੇ, ਬਟ ਅਸੀਂ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ ਕਹਿੰਦੇ ਅਸੀਂ ਆਪਣੀ ਕੌਮ ਬਚਾਉਣੀ। ਜਿੰਨਾ ਤੁਹਾਨੂੰ ਇਸ ਟਾਈਮ ਦਰਦ ਹੈ, ਸਾਨੂੰ ਓਨਾ ਹੀ ਦਰਦ ਸਾਨੂੰ, ਕਿਉਂਕਿ ਨਿਰਾ ਤੁਹਾਡੇ ਪਿੰਡਾਂ ਤੱਕ ਹੀ ਨਹੀਂ, ਇਹ ਨਸ਼ਾ ਚੰਡੀਗੜ੍ਹ ਤੱਕ ਪਹੁੰਚ ਚੁੱਕਿਆ। ਭਾਵੇਂ ਕੋਈ ਗਰੀਬ ਘਰ ਹੈ, ਭਾਵੇਂ ਅਮੀਰ ਘਰ ਹੈ, ਅਫਸਰਾਂ ਦੇ ਘਰਾਂ ਦੇ ਨਿਆਣਿਆਂ ਤੱਕ ਇਹ ਪਹੁੰਚ ਪਏ। ਹੁਣ ਤੇ ਪਰਮਾਤਮਾ ਦੀ ਮਿਹਰ ਮੈਂ ਸਮਝਦਾ ਉਸ ਘਰ ਦੇ ਵਿੱਚ ਜਿੱਥੇ ਮੁੰਡਾ ਭਾਵੇਂ ਵਿਹਲਾ ਜਿਹੜਾ ਨਸ਼ਾ ਨਾ ਕਰਦਾ।
ਜੇ ਮੈਂ ਸਹੀ ਹੋਵਾਂ, ਗਲਤ ਨਾ ਹੋਵਾਂ, ਨੱਬੇ ਫੀਸਦੀ ਨੌਜਵਾਨ ਬੱਚੇ ਸਾਰੇ ਇਸੇ ਕੰਮ ਤੇ ਲੱਗ ਪਏ। ਵੱਡੇ ਵੀ ਸਾਰੇ ਸ਼ਿਕਾਰ ਨੇ। ਉੱਥੇ ਵੀ ਪਾਰਟੀਆਂ ਹੁੰਦੀਆਂ ਰਾਤ ਨੂੰ। ਬਾਪੂਆਂ ਕੋਲ ਪੈਸੇ ਹੈ ਨਹੀਂ, ਬਾਪੂ ਕੰਮ 'ਚ ਮਸਰੂਫ ਹੈ, ਉਹਨੂੰ ਪਤਾ ਹੀ ਨਹੀਂ ਕਿ ਮੁੰਡਾ ਕਰ ਕੀ ਰਿਹਾ ਜੀ। ਕਿਸੇ ਟਾਈਮ ਪੰਜ ਚਾਰ ਨਿਆਣੇ ਹੁੰਦੇ ਸੀ, ਬਰਾਬਰ ਦੇ ਚਾਰ ਪੰਜ ਭਰਾ ਹੁੰਦੇ ਸੀ, ਸ਼ਾਮ ਤੱਕ ਉਹ ਬਾਪੂ ਨੂੰ ਦੱਸਦੇ ਨੇ ਇਹਨੂੰ ਬੰਦੇ ਦਾ ਪੁੱਤਰ ਬਣਾ ਜੇ ਨਸ਼ਾ ਕਰਦਾ। ਹੁਣ ਤੇ ਇੱਕ ਇੱਕ ਹੈ, ਤੁਹਾਨੂੰ ਤੇ ਪਤਾ ਹੀ ਉਦੋਂ ਲੱਗਦਾ ਜਦੋਂ ਪੰਜ ਸੱਤ ਸਾਲ ਹੋ ਗਏ ਹੁੰਦੇ ਨਸ਼ਾ ਕਰਦੇ। ਨਾ ਤੇ ਮਾਂ ਦੱਸਦੀ ਤੁਹਾਨੂੰ, ਪਰਦਾ ਰੱਖਦੀ ਹੈ ਕਿ ਪਿਓ ਨੂੰ ਨਾ ਪਤਾ ਲੱਗੇ। ਕੋਈ ਬਰਾਬਰ ਦਾ ਭਰਾ ਹੈ ਨਹੀਂ ਜਿਹੜਾ ਉਹਨੂੰ ਕੋਈ ਛਿੱਤਰ ਫੇਰ ਸਕੇ ਜਾਂ ਉਹਦਾ ਕੰਨ ਮਰੋੜ ਸਕੇ ਛੋਟੇ ਦਾ। ਮੈਂ ਬਾਪ ਦੱਸਣਾ, ਬਾਪ ਜਿਹੜੇ ਨੇ, ਪਿਓ ਜਿਹੜੇ, ਉਹਨਾਂ ਨੂੰ ਪੰਜ ਪੰਜ ਸੱਤ ਸੱਤ ਦਸ ਦਸ ਸਾਲ ਬਾਅਦ ਪਤਾ ਲੱਗਦਾ ਜਦੋਂ ਅਖੀਰਲਾ ਟਾਈਮ ਆ ਜਾਂਦਾ। ਮਾਂ ਵੀ ਪਰਦਾ ਰੱਖੀ ਰੱਖਦੀ। ਆ ਜੋ ਤੁਹਾਡਾ ਹਾਲ ਹੋਇਆ, ਆ ਬੈਠੀ ਹੋ ਤੁਸੀਂ ਭੈਣੋ ਮੇਰੀ ਮਾਓ, ਕੋਈ ਸੋਨੇ ਦਾ ਜ਼ੇਵਰ ਅਜੇ ਤੱਕ ਪਾ ਕੇ ਕਿਤੇ ਵਿਆਹ ਦੀ ਵੀ ਗਈ ਹੋ ਤਰਨ ਤਾਰਨ ਚ? ਇੱਥੇ ਕੋਈ ਵਾਲੀ ਨਹੀਂ ਪਾਉਂਦਾ, ਕੋਈ ਵਿਚਾਰੀ ਹੱਥ ਦੇ ਵਿੱਚ ਅੰਗੂਠੀ ਨਹੀਂ ਪਾ ਸਕਦਾ, ਕੋਈ ਕੜਾ ਵੀ ਸੋਨੇ ਦਾ ਨਹੀਂ ਪਾ ਸਕਦਾ। ਕਿਸ ਕਿਸਮ ਦੇ ਆਜ਼ਾਦਾਂ ਅਸੀਂ ਆਪਣੇ ਦੇਸ਼ 'ਚ ਬੈਠੇ ਹਾਂ। ਮੈਂ ਤੁਹਾਨੂੰ ਹੱਥ ਜੋੜ ਕੇ ਗੁਜ਼ਾਰਿਸ਼ ਕਰਨੀ, ਬਾਕੀ ਆ ਝੂਠ ਸੱਚ ਤੋਂ ਪਾਸੇ ਕਰੀਏ ਕੰਮ। ਆ ਗਰੀਬ ਵਰਗ ਇੱਥੇ ਬੈਠਾ, ਵੇਖੋ ਆਟਾ ਦਾਲ ਦੀ ਸਕੀਮ ਜਿਹੜੀ ਹੈ ਬੀਬੀ ਸੋਨੀਆ ਗਾਂਧੀ, ਡਾਕਟਰ ਮਨਮੋਹਨ ਸਿੰਘ ਤੇ ਰਾਹੁਲ ਗਾਂਧੀ ਜੀ ਲੈ ਕੇ ਆਏ ਸੀ। ਅਸੀਂ ਤੀਹ ਕਿਲੋ ਦਿੰਦੇ ਸੀ ਇੱਕ ਆਦਮੀ ਨੂੰ ਰਾਸ਼ਨ, ਇਹ ਤੀਹ ਤੋਂ ਹੁਣ ਪੰਜ ਤੇ ਆ ਗਿਆ ਜੀ। ਕਿਉਂ, ਸਹੀ ਹੈ ਕਿ ਨਹੀਂ ਜੀ? ਮੈਨੂੰ ਦੱਸੋ, ਸਹੀ ਹੈ ਜੀ? ਅੱਗੇ ਬਿਆਲੀ ਲੱਖ ਕਾਰਡ ਸੀ ਪੰਜਾਬ 'ਚ, ਬਿਆਲੀ ਲੱਖ ਲੋਕਾਂ ਨੂੰ ਅਸੀਂ ਆਟਾ ਦਿੰਦੇ ਸੀ ਜਾਂ ਬਾਕੀ ਰਾਸ਼ਨ ਦਿੰਦੇ ਸੀ। ਹੁਣ ਬਾਰਾਂ ਲੱਖ ਪਿਛਲੇ ਮਹੀਨੇ ਆ ਝਾੜੂ ਵਾਲਿਆਂ ਨੇ ਤੇ BJP ਨੇ ਰਾਸ਼ਨ ਹੀ ਕੱਢਤਾ, ਮੋਦੀ ਨੇ ਵੀ ਕੱਢਤਾ ਕਿ ਜੇ ਪੰਜਾਬ ਨੇ ਵੋਟ ਹੀ ਨਹੀਂ ਪਾਣੇ ਮੈਂ ਰਾਸ਼ਨ ਕਿਉਂ ਦੇਣਾ ਇਹਨਾਂ ਨੂੰ। ਆ ਮੈਂ ਰਾਹ ਦੇ ਵਿੱਚ ਟਿੰਪਾ ਜੀ ਨੂੰ ਕਹਿ ਰਿਹਾ ਸੀ, ਆ ਦੋ ਘਰਾਂ ਦੇ ਝੰਡੇ ਮੈਂ ਵੇਖੇ ਨੇ ਭਾਜਪਾ ਵਾਲਿਆਂ ਦੇ ਲੱਗੇ, ਜਿਹੜੇ ਹਰ ਪਾਸਿਓਂ, ਭਾਵੇਂ ਕਿਸਾਨੀ ਦੀ ਗੱਲ ਕਰ ਦੋ, ਭਾਵੇਂ ਦਲਿਤ ਭਾਈਚਾਰੇ ਦੀ ਗੱਲ ਕਰ ਦੋ, ਭਾਵੇਂ ਗਰੀਬ ਵੀਰਾਂ ਦੀ ਕਰ ਲਓ, ਭਾਵੇਂ ਸਾਡਾ ਇਤਿਹਾਸ ਬਦਲਣ ਦੀਆਂ ਯੂਨੀਵਰਸਿਟੀਆਂ ਤੇ ਕਾਲਜਾਂ ਦੀ ਗੱਲ ਕਰ ਲਓ, ਭਾਜਪਾ ਤੇ ਹੈ ਹੀ ਐਂਟੀ ਪੰਜਾਬ ਹੈ ਜੀ, ਪੰਜਾਬ ਦੇ ਖਿਲਾਫ ਹੈ, ਸੋਚ ਹੀ ਪੰਜਾਬ ਦੇ ਖਿਲਾਫ ਹੈ। ਅਜੇ ਵੀ ਲੋਕ ਝੰਡੇ ਲਾਈ ਫਿਰਦੇ ਨੇ ਪੰਜਾਬ ਯੂਨੀਵਰਸਿਟੀ 'ਚ। ਹੁਣ ਤੁਸੀਂ ਵੇਖਿਆ ਕੀ ਹੋਇਆ। ਤਾਂ ਮੈਂ ਤੁਹਾਨੂੰ ਬੇਨਤੀ ਬੜੀ ਗੰਭੀਰਤਾ ਨਾਲ ਕਰਨ ਵਾਸਤੇ, ਓਲਡ ਏਜ ਪੈਨਸ਼ਨ ਅਸੀਂ ਪੰਦਰਾਂ ਸੌ ਕੀਤੀ ਸੀ, ਕਹਿੰਦੇ ਸੀ ਪੱਚੀ ਸੌ ਦਾਂਗੇ, ਕਿਸੇ ਨੂੰ ਮਿਲਿਆ ਦੱਸੋ? ਕੋਈ ਸ਼ਗਨ ਸਕੀਮ ਮਿਲੀ ਕਿਸੇ ਨੂੰ? ਮੈਂ ਤੁਹਾਨੂੰ ਬੇਨਤੀ ਤਾਂ ਕਰ ਰਿਹਾ, ਹਾਂ ਨਾ ਚ ਕੋਈ ਜਵਾਬ ਤੇ ਦੇ ਦਿਓ, ਮੈਨੂੰ ਪਤਾ ਲੱਗੇ। ਜੇ ਮਿਲ ਗਿਆ ਤਾਂ ਵੀ ਦੱਸ ਦਿਓ ਮਿਲ ਗਈ।
ਤੁਸੀਂ ਵੇਖੋ ਨਾ ਬੁਢਾਪਾ ਪੈਨਸ਼ਨ ਚ ਵਾਧਾ, ਇਹਨਾਂ ਨੂੰ ਕਿਹੜੀ ਗੱਲ ਦੀ ਵੋਟ? ਮੈਂ ਇੰਨਾ ਪੁੱਛਣਾ ਚਾਹਨਾ, ਇਹ ਭਗਵੰਤ ਮਾਨ ਜੀ ਕਿਹੜੀ ਗੱਲ ਦੀ ਵੋਟ ਮੰਗਦੇ ਹੋ? ਤੇ ਮੈਂ ਇੱਕ ਗੱਲ ਅਖੀਰ ਤੇ ਤੁਹਾਨੂੰ ਇੱਕ ਹੋਰ ਸਵਾਲ ਕਰਦਾ। ਜਦੋਂ ਭਗਵੰਤ ਮਾਨ ਕਹਿੰਦਾ ਸੀ ਮੈਂ ਨਸ਼ਾ ਮੁਕਤ ਕਰਨਾ, ਉਦੋਂ ਇਹਨੇ ਪਹਿਲੇ ਤਰਨਤਾਰਨ 'ਚ ਇਹ ਗੱਲ ਕਹੀ ਕਿ ਜੇ ਤਰਨਤਾਰਨ ਨੂੰ ਨਸ਼ਾ ਮੁਕਤ ਕਰਨਾ, ਪਹਿਲੇ Harmeet Singh Sandhu ਨੂੰ ਮੁਕਤ ਕਰਨਾ ਪੈਣਾ। ਇਹ ਸਾਰਿਆਂ ਨਾਲੋਂ ਵੱਡਾ ਨਸ਼ੇ ਦਾ ਸੁਦਾਗਰ ਹੈ। ਤੇ ਇਹਨਾਂ ਦੀ ਪਾਰਟੀ ਦੇ ਜਿਹੜੇ ਵਾਲੰਟੀਅਰ ਜਾਂ ਭਬੱਕੜ ਕੇ ਕੀ ਕਹਿੰਦੇ ਇਹਨਾਂ ਨੂੰ, ਉਹ ਮੈਨੂੰ ਦੱਸੋ। ਕੋਈ ਕੈਂਡੀਡੇਟ ਨਹੀਂ ਲੱਭਾ। ਸੋਹਲ ਸਾਹਿਬ ਦੀ ਮੌਤ ਤੋਂ ਬਾਅਦ Harmeet Singh Sandhu ਉਹੀ ਕੈਂਡੀਡੇਟ ਬਣਾ ਲਿਆ। Sandhu ਸਾਹਿਬ ਨੂੰ ਮੈਂ ਪੁੱਛਣਾ ਚਾਹੁੰਦਾ, Sandhu ਸਾਹਿਬ ਹੁਣ ਤੁਸੀਂ ਰੋਜ਼ ਲੋਕਾਂ ਨੂੰ ਅਪੀਲ ਕਰਦੇ ਹੋ, ਧਿਆਨ ਕਰਿਓ ਉਹ ਕਦੇ ਤੱਕੜੀ ਵਾਲਾ ਬਟਨ ਨਾ ਨੱਪ ਲਿਓ, ਕਿਉਂਕਿ ਇੰਨੀ ਵਾਰ ਮੈਂ ਤੱਕੜੀ ਦੇ ਨਾਂ ਤੇ ਵੋਟਾਂ ਹੀ ਮੰਗਦਾ ਰਿਹਾ। ਉਹ ਤੇਰਾ ਕੀ ਪਤਾ ਛੇ ਮਹੀਨਿਆਂ ਬਾਅਦ ਤੂੰ ਹੋਰ ਕਿਹੜੀ ਪਾਰਟੀ ਤੁਰ ਜਾਣਾ। ਤੂੰ ਚੋਣ ਨਿਸ਼ਾਨ ਹੀ ਬਦਲਦਾ ਲੈਂਦਾ। ਕੀ ਗੱਲ, ਲੋਕ ਤੁਹਾਡੀ ਕੋਈ ਬੌਂਡਡ ਲੇਬਰ ਨੇ ਜੀ? ਕੋਈ ਤੁਹਾਡੀ ਬੰਧੂਆ ਵੋਟ ਇੱਕ ਜਿੱਧਰ ਤੂੰ ਤੁਰ ਜਾਣਾ ਉਹਦੇ ਪਿੱਛੇ ਪਿੱਛੇ ਤੇਰੇ ਲੋਕਾਂ ਨੇ ਤੁਰੀ ਜਾਣਾ। ਜੇ ਤੇਰਾ ਦੀਨ ਨਹੀਂ, ਤੇਰਾ ਕੋਈ ਇਮਾਨ ਨਹੀਂ, ਤੇ ਵੋਟਰ ਤਾਂ ਬੜਾ ਸਿਆਣਾ ਜੀ। ਤੇਰਾ ਤਾਂ ਦੀਨ ਨਹੀਂ, ਤੇਰਾ ਇਮਾਨ ਨਹੀਂ, ਕਿਉਂਕਿ ਤੂੰ ਤਾਕਤ ਚ ਰਹਿਣਾ, ਐਮਐਲਏ ਬਣਨਾ ਤੇ ਦੂਜਾ ਕੰਮ ਚੱਲਣਾ ਜੀ। ਤੇ ਜੇ ਆਪਾਂ ਨਿਆਣਿਆਂ ਦਾ ਹੋਰ ਨੁਕਸਾਨ ਕਰਾਂਗੇ ਫਿਰ ਰੱਜ ਕੇ ਵੋਟਾਂ ਪਾਓ। ਮੇਰੀ ਇੱਕ ਬੇਨਤੀ ਸੁਣ ਲਓ, ਮੈਂ ਲੰਬੀ ਗੱਲ ਨਹੀਂ ਜੇ ਕਰਨੀ। ਜੇ ਤੇ ਚਾਹੁੰਦੇ ਹੋ ਫਰੌਤੀਆਂ ਦੇ ਟੈਲੀਫੋਨ ਹਟਣ, ਜੇ ਤੁਸੀਂ ਚਾਹੁੰਦੇ ਹੋ ਆ ਜਿਹੜੇ ਗੈਂਗਸਟਰ ਨੇ ਰੋਜ਼ ਲੋਕਾਂ ਨੂੰ ਪਰੇਸ਼ਾਨ ਕਰਦੇ ਨੇ, ਤੇ ਜੇ ਤੁਸੀਂ ਚਾਹੁੰਦੇ ਹੋ ਕਿ ਨਸ਼ੇ ਦੇ ਇਹ ਵਪਾਰੀਆਂ ਨੂੰ ਨੱਥ ਪਏ, ਤੇ ਕਾਂਗਰਸ ਤੋਂ ਇਲਾਵਾ ਹੋਰ ਕੋਈ ਨਹੀਂ ਜੇ ਪਾ ਸਕਦਾ। ਇਹ ਗੁੰਡਾਗਰਦੀ ਬੰਦ ਕਰਾਂਗੇ, ਮੈਂ ਤੁਹਾਨੂੰ ਯਕੀਨ ਦਵਾਨਾ। ਕਾਂਗਰਸ ਦੀ ਐਤਕੀ ਵੋਟਾਂ ਪਾਓ, ਫਿਰ ਸਾਲ ਇੱਕ ਰਹਿ ਜਾਣਾ। ਸਾਰੇ ਸਰਪੰਚਾਂ ਦੀ, ਪੰਚਾਂ ਦੀ ਤੇ ਤਰਨਤਾਰਨ ਦੇ ਲੋਕਾਂ ਦੀ ਜਾਨ ਬਹੁਤ ਹੱਦ ਤੱਕ ਸੌਖੀ ਹੋ ਜਾਣੀ।